ਇੱਕ ਫਕੀਰ ਜਿਹੜਾ ਬੜਾ ਪਰਉਪਕਾਰੀ ਸੀ, ਉਹਦੇ ਸਾਹਮਣੇ ਲੋਕਾਂ ਨੇ ਬੇਸ਼ਕੀਮਤੀ ਭੇਟਾਵਾਂ ਜਦੋਂ ਲਿਆ ਕੇ ਸਾਹਮਣੇ ਰੱਖਣੀਆਂ ਨਾ, ਇੰਨਾ ਕੁ ਰੱਬ ਦੇ ਨਾਲ ਅੱਲਾ ਦੀ ਇਬਾਦਤ ਵਿੱਚ ਜੁੜਿਆ ਹੋਇਆ ਸੀ, ਉਹਨੇ ਦੁਨੀਆ ਦੀਆਂ ਦੁਨਿਆਵੀ ਚੀਜ਼ਾਂ ਵੱਲ ਕਦੇ ਨਜ਼ਰ ਨਾ ਭਰ ਕੇ ਵੇਖਣਾ। ਬੜੀਆਂ ਬੇਸ਼ਕੀਮਤੀ ਚੀਜ਼ਾਂ ਲੋਕਾਂ ਨੇ ਲਿਆ ਕੇ ਉਹਦੇ ਸਾਹਮਣੇ ਭੇਟਾ ਕਰਨੀਆਂ, ਪਰ ਉਹ ਦਿਨ ਰਾਤ ਰੱਬ ਦੇ ਨਾਮ ਵਿੱਚ ਰੰਗੀ ਹੋਈ ਰੂਹ ਸੀ। ਉਹਨੇ ਦੁਨੀਆ ਦੇ ਧਨ ਪਦਾਰਥਾਂ ਵੱਲ ਆਪਣੀ ਨਿਗਾਹ ਨਾ ਮਾਰਨੀ। ਤੇ ਚੇਲਿਆਂ ਨੇ ਇੱਕ ਦਿਨ ਆਖਿਆ, ਕਹਿੰਦੇ, ਦੁਨੀਆ ਦੇ ਲੋਕ ਇੰਨਾ ਧਨ ਪਦਾਰਥ ਲਿਆ ਕੇ ਤੁਹਾਡੇ ਸਾਹਮਣੇ ਰੱਖਦੇ ਨੇ, ਪਰ ਕੀ ਕਾਰਨ ਹੈ ਤੁਹਾਡੀ ਇੱਕ ਨਜ਼ਰ ਵੀ ਉਹਨਾਂ ਦੇ ਬੇਸ਼ਕੀਮਤੀ ਭੇਟਾਵਾਂ ਤੇ ਨਹੀਂ ਜਾਂਦੀ? ਉਸ ਫਕੀਰ ਨੇ ਕਿਹਾ ਸੀ, ਜਿਸ ਦਿਨ ਇਹਨਾਂ ਭੇਟਾਵਾਂ ਤੇ ਦੁਨੀਆ ਦੇ ਧਨ ਪਦਾਰਥਾਂ ਵੱਲ ਤੱਕਣ ਲੱਗ ਪਿਆ, ਯਾਦ ਰੱਖਿਓ ਮੇਰੀ ਲਿਵ ਉਸ ਪ੍ਰਮਾਤਮਾ ਨਾਲੋਂ ਟੁੱਟ ਜਾਏਗੀ। ਉਹ ਫਕੀਰ ਇੱਕ ਦਿਨ ਲੰਘਿਆ ਜਾ ਰਿਹਾ ਸੀ, ਰਾਤ ਦਾ ਵਕਤ ਸੀ। ਜਦੋਂ ਸ਼ਮਸ਼ਾਨ ਭੂਮੀ ਦੇ ਵਿੱਚ ਦੀ ਲੰਘਿਆ ਨਾ, ਉਹਦੇ ਪੈਰ ਦਾ ਠੇਡਾ ਵੱਜਾ ਤੇ ਜਦੋਂ ਥੱਲੇ ਤੱਕ ਕੇ ਵੇਖਿਆ, ਇੱਕ ਇਨਸਾਨ ਦੀ ਖੋਪਰੀ ਜਿਹੜੀ ਉਹ ਪਈ ਹੋਈ ਸੀ, ਜਿਹਦੇ ਨਾਲ ਉਹਦੇ ਪੈਰ ਦਾ ਠੇਡਾ ਲੱਗਾ ਸੀ। ਉਹਨੇ ਉਸ ਖੋਪਰੀ ਨੂੰ ਚੁੱਕਿਆ, ਉਹਦੇ ਉੱਤੋਂ ਮਿੱਟੀ ਝਾੜੀ ਤੇ ਚੁੱਕ ਕੇ ਆਪਣੇ ਨਾਲ ਲੈ ਤੁਰਿਆ। ਹੁਣ ਜਿੰਨੇ ਵੀ ਫਕੀਰ ਦੇ ਚੇਲੇ ਸੀ, ਸਾਰੇ ਇੱਕਦਮ ਹੈਰਾਨ ਸੀ ਵੀ ਕਿੱਥੇ ਦੁਨੀਆ ਦੇ ਧਨ ਪਦਾਰਥਾਂ ਵੱਲ ਨਹੀਂ ਤੱਕਦਾ, ਕਿੱਥੇ ਅੱਜ ਇੱਕ ਮਨੁੱਖ ਦੀ ਖੋਪਰੀ ਇਹਦੇ ਹੱਥ ਲੱਗੀ ਹੈ, ਇਹ ਚੁੱਕ ਕੇ ਆਪਣੀ ਕੱਖਾਂ ਦੀ ਕੁੱਲੀ ਨੂੰ ਲੈ ਕੇ ਤੁਰ ਪਿਆ ਹੈ। ਤੁਰੇ ਜਾ ਰਹੇ ਸਨ। ਅਜੇ ਚੇਲਿਆਂ ਦੇ ਮਨ ਵਿੱਚ ਸਵਾਲ ਚੱਲ ਰਹੇ ਸੀ, ਜਦੋਂ ਫਕੀਰ ਆਪਣੀ ਕੁੱਲੀ 'ਚ ਪਹੁੰਚਿਆ ਨਾ, ਉਹਨੇ ਉਸ ਖੋਪਰੀ ਦੇ ਉੱਤੋਂ ਮਿੱਟੀ ਝਾੜ ਕੇ ਤੇ ਸਾਹਮਣੇ ਜਿੱਥੇ ਉਹ ਸੌਂਦਾ ਸੀ, ਉੱਥੇ ਸਾਹਮਣੇ ਲੱਕੜ ਦੀ ਅਲਮਾਰੀ ਬਣੀ ਤੇ ਉਸ ਲੱਕੜ ਦੀ ਅਲਮਾਰੀ ਦੇ ਨਾਲ ਉਹਨੇ ਖੋਪਰੀ ਟੰਗ ਦਿੱਤੀ। ਚੇਲਿਆਂ ਨੇ ਹੈਰਾਨ ਹੋ ਕੇ ਪੁੱਛਿਆ, ਆਖਿਆ, ਫਕੀਰ ਜੀ, ਕੀ ਕਾਰਨ ਹੈ ਤੁਸੀਂ ਖੋਪਰੀ ਲਿਆ ਕੇ ਸਾਹਮਣੇ ਟੰਗ ਲਈ ਹੈ? ਤੁਸੀਂ ਤਾਂ ਦੁਨੀਆ ਦੇ ਧਨ ਪਦਾਰਥਾਂ ਵੱਲ ਨਹੀਂ ਸੀ ਵੇਂਹਦੇ। ਫਕੀਰ ਨੇ ਹੈਰਾਨ ਹੋ ਕੇ ਆਖਿਆ, ਜਿਸ ਇਨਸਾਨ ਦੀ ਖੋਪਰੀ ਮੈਂ ਆਪਣੀ ਕੱਖਾਂ ਦੀ ਕੁੱਲੀ 'ਚ ਲੈ ਕੇ ਆਇਆ ਨਾ, ਇਹਦੇ ਬਾਰੇ ਤੁਸੀਂ ਨਹੀਂ ਜਾਣਦੇ, ਇਹਦੇ ਬਾਰੇ ਮੈਂ ਜਾਣਦਾ ਹਾਂ। ਇਹ ਬੰਦਾ ਧਨ ਪਦਾਰਥਾਂ ਦੇ ਨਾਲ ਮਾਲਾ ਮਾਲ ਸੀ, ਇੰਨਾ ਹੰਕਾਰ ਵਿੱਚ ਭਰਿਆ ਹੋਇਆ ਸੀ, ਇਹ ਬੰਦੇ ਨੂੰ ਬੰਦਾ ਨਹੀਂ ਸੀ ਸਮਝਦਾ। ਅੱਜ ਜਦੋਂ ਖੋਪਰੀ ਦਾ ਠੇਡਾ ਮੇਰੇ ਪੈਰ ਨੂੰ ਲੱਗਾ ਨਾ, ਫਕੀਰ ਕਹਿੰਦਾ, ਮੈਂ ਤਾਂ ਚੁੱਕ ਕੇ ਆਪਣੀ ਕੱਖਾਂ ਦੀ ਕੁੱਲੀ 'ਚ ਲੈ ਕੇ ਆਇਆ। ਜਦੋਂ ਮੈਂ ਸਵੇਰ ਵੇਲੇ ਉੱਠਾਂਗਾ, ਇਹ ਖੋਪਰੀ ਮੇਰੀਆਂ ਅੱਖਾਂ ਦੇ ਸਾਹਮਣੇ ਹੋਏਗੀ ਤੇ ਮੈਨੂੰ ਇਸ ਗੱਲ ਦੇ ਵਿੱਚ ਮੈਂ ਨਿੱਤ ਆਪਣੇ ਆਪ ਵਿੱਚ ਮਹਿਸੂਸ ਕਰਾਂਗਾ, ਮੈਂ ਇਸ ਦੁਨੀਆ ਦੇ ਅੰਦਰ ਕਦੇ ਹੰਕਾਰ ਨਹੀਂ ਕਰਨਾ, ਕਿਉਂਕਿ ਜਿਹੜਾ ਹੰਕਾਰੀ ਬਣ ਜਾਂਦਾ ਹੈ ਨਾ, ਬਾਬੇ ਦੀ ਬਾਣੀ ਕਹਿੰਦੀ ਉਹ ਬੰਦਾ ਇੱਕ ਦਿਨ ਰੁਲ ਜਾਂਦਾ ਹੈ।
ਉਹਨੇ ਕਿਹਾ, ਮੈਂ ਤਾਂ ਖੋਪਰੀ ਆਪਣੇ ਕੱਖਾਂ ਦੀ ਕੁੱਲੀ ਵਿੱਚ ਲੈ ਕੇ ਆਇਆ, ਮੈਂ ਜਦੋਂ ਸਵੇਰੇ ਉੱਠਾਂਗਾ, ਸ਼ਾਮ ਨੂੰ ਪੈਣ ਲੱਗਾਂਗਾ, ਮੈਂ ਇਹਦੇ ਵੱਲ ਤੱਕ ਲਵਾਂਗਾ, ਇਹਦੇ ਵੱਲ ਤੱਕ ਕੇ ਸਮਝ ਆ ਜਾਏਗੀ, ਜਿਹੜਾ ਬੰਦਾ ਦੁਨੀਆ 'ਚ ਹੰਕਾਰ ਕਰਦਾ ਹੈ, ਕੁਦਰਤ ਇੱਕ ਨਾ ਇੱਕ ਦਿਨ ਉਸ ਇਨਸਾਨ ਨੂੰ ਮਿੱਟੀ ਦੇ ਵਿੱਚ, ਬੋਲੋ ਜੀ, ਰੋਲ ਦਿੰਦੀ ਹੈ। ਬਾਬੇ ਨੇ ਬਾਣੀ 'ਚ ਵੀ ਬੜਾ ਪਿਆਰਾ ਸ਼ਬਦ ਕਿਹਾ। ਮਹਾਰਾਜ ਕਹਿੰਦੇ, ਕਬੀਰ ਜਾਂ ਦਿਨ ਹਉ ਮੂਆ, ਪਾਛੈ ਭਇਆ ਆਨੰਦ। ਬਾਬਾ ਕਬੀਰ ਸਾਹਿਬ ਕਹਿੰਦੇ, ਯਾਦ ਰੱਖ ਬੰਦਿਆ, ਜਿਸ ਦਿਨ ਤੇਰੇ ਅੰਦਰੋਂ ਹਉਮੈ ਮਰ ਗਈ, ਤੈਨੂੰ ਜ਼ਿੰਦਗੀ ਜਿਉਣ ਦਾ ਵੱਲ ਉਸ ਦਿਨ ਆਏਗਾ, ਉਸ ਦਿਨ ਪਤਾ ਲੱਗੇਗਾ ਆ ਜ਼ਿੰਦਗੀ ਕਿੰਨੀ ਆਨੰਦਮਈ ਹੈ। ਤੇ ਬਾਬਾ ਕਬੀਰ ਸਾਹਿਬ ਕਹਿੰਦੇ, ਕਬੀਰ ਜਾਂ ਦਿਨ ਹਉ ਮੂਆ, ਪਾਛੇ ਭਇਆ ਆਨੰਦ। ਤੇ ਅਗਲਾ ਬਚਨ ਕਿਹਾ, ਮੋਹਿ ਮਿਲਿਓ ਪ੍ਰਭ ਆਪਣਾ, ਸੰਗੀ ਭਜੈ ਗੋਬਿੰਦ।